ਤੇ ਮੇਰਾ ਨਾਮ ਕੁਲਵਿੰਦਰ ਕੌਰ। ਹਾਂਜੀ, ਮੇਰਾ ਨਾਮ ਕੁਲਵਿੰਦਰ ਕੌਰ ਹੈ ਤੇ ਮੈਂ ਇਸੇ ਹੀ ਪਿੰਡ ਦੀ ਰਹਿਣ ਵਾਲੀ ਹਾਂ। ਮੇਰੇ ਪਿੰਡ ਦਾ ਨਾਮ ਮਾਣਕਪੁਰਾ ਹੈ। ਬਹੁਤ ਹੀ ਸਤਿਕਾਰਯੋਗ ਸਾਡਾ ਨਗਰ ਹੈ, ਬਹੁਤ ਹੀ ਸ਼ਲਾਘਾਯੋਗ ਸਾਡਾ ਪਿੰਡ ਆ ਜੀ। ਬਹੁਤ ਹੀ ਵਧੀਆ ਕਾਰੋਬਾਰੀ ਕਰਦੇ ਆ ਸਾਡੇ ਨੌਜਵਾਨ ਵੀਰ, ਬਹੁਤ ਵਧੀਆ ਕੰਮ ਕਰ ਰਹੇ ਆ। ਮੈਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂਗਾ, ਆਪਣੇ ਪਿੰਡ ਦੇ, ਆਪਣੇ ਨਗਰ ਦੇ, ਕਿਸੇ ਦੇ ਨਾਲ। ਪਰ ਮੈਂ ਔਖੀ ਹਾਂ ਸਰਕਾਰਾਂ ਤੋਂ। ਬਹੁਤ ਵਾਰ ਮੇਰੇ ਨਾਲ ਹੋ ਚੁੱਕਾ ਹੈ, ਇਹ ਪਹਿਲੀ ਵਾਰ ਨਹੀਂ ਹੋਇਆ ਕਿ ਮੈਂ ਔਨ ਕੈਮਰਾ ਬੋਲੀ ਹਾਂ। ਮੈਂ ਬਹੁਤ ਵਾਰ ਬੋਲੀ ਹਾਂ। ਤੀਜਾ ਹਮਲਾ ਹੋ ਚੁੱਕਾ ਹੈ ਮੇਰੇ ਘਰ ਦੇ ਉੱਤੇ। ਤਿੰਨ ਵਾਰ ਮੇਰੇ ਘਰ ਦੀ ਹਰ ਇੱਕ ਚੀਜ਼ ਵਿਕ ਚੁੱਕੀ ਆ। ਹਰ ਇੱਕ ਚੀਜ਼ ਵੇਚਣ ਲਈ ਮਜਬੂਰ ਹੋ ਚੁੱਕਾ ਹੈ ਨਸ਼ੇੜੀ, ਕਿਉਂਕਿ ਮੇਰਾ ਆਪਣਾ ਆਦਮੀ ਨਸ਼ੇ ਕਰਦਾ ਹੈ। ਹਰ ਕੋਈ ਆਪਣੇ ਜ਼ਖਮ ਨੂੰ ਢੱਕਣਾ ਪਸੰਦ ਕਰਦਾ ਹੈ, ਪਰ ਸ਼ਾਇਦ ਮੇਰੀ ਬਦਨਸੀਬਤੀ ਆ ਕਿ ਮੈਂ ਆਪਣਾ ਜ਼ਖਮ ਤੁਹਾਡੇ ਸਾਰਿਆਂ ਦੇ ਸਾਹਮਣੇ ਨੰਗਾ ਕਰ ਰਹੀ ਹਾਂ ਕਿ ਮੇਰੇ ਆਦਮੀ ਨੇ ਸਾਨੂੰ ਬਹੁਤ ਲੁੱਟਿਆ, ਬਹੁਤ ਲੁੱਟਿਆ। ਇਹ ਜੋ ਅੱਜ ਮੈਂ ਦਰਦ ਹੰਢਾ ਰਹੀ ਹਾਂ, ਮੈਂ ਨਹੀਂ ਚਾਹੁੰਦੀ ਕਿ ਮੇਰੀ ਹੋਰ ਕੋਈ ਭੈਣ ਇਸ ਦਲਦਲ ਦੇ ਵਿੱਚ ਆਪਣੇ ਧੀ ਪੁੱਤ ਨੂੰ ਡਿੱਗਾ ਹੋਇਆ ਵੇਖੇ। ਸਾਡੇ ਖੁਦ ਨਗਰ ਵਿੱਚ ਨਸ਼ਾ ਵਿਕਦਾ ਏ, ਸਾਡੇ ਲਾਂਡੀ ਗੁਆਂਢੀ ਸਾਰੇ ਨਗਰਾਂ ਵਿੱਚ ਨਸ਼ਾ ਵਿਕਦਾ ਏ। ਇਸ ਗੱਲ ਦਾ ਸਬੂਤ ਵੀ ਆ, ਸਰਕਾਰਾਂ ਨੂੰ ਵੀ ਪਤਾ ਏ, ਪਰ ਕੋਈ ਫਿਲਹਾਲ ਬੋਲਣ ਲਈ ਤਿਆਰ ਨਹੀਂਗਾ। ਮੇਰੀ ਇਹੋ ਬੇਨਤੀ ਆ ਹਰ ਇੱਕ ਵੀਰ ਭੈਣ ਨੂੰ ਵੀ ਵੀਰੋ, ਚਾਅ ਵਿੱਚ ਲੱਗਾ ਨਸ਼ਾ ਤੁਹਾਡੇ ਘਰ ਦੀ ਤਬਾਹੀ ਉਡਾ ਦੂਗਾ। ਜਿੱਦਾਂ ਅੱਜ ਮੇਰੀਆਂ ਚੀਜ਼ਾਂ ਵਿਕੀਆਂ ਏ, ਆਉਣ ਵਾਲੇ ਸਮੇਂ ਵਿੱਚ ਤੁਹਾਡੇ ਘਰ ਦੀਆਂ ਵੀ ਹਰ ਇੱਕ ਚੀਜ਼ ਵਿਕ ਸਕਦੀ ਆ। ਬਸ ਮੇਰੀ ਇੰਨੀ ਬੇਨਤੀ ਆ ਕਿ ਕੋਈ ਵੀ ਨਸ਼ਾ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਣੇ ਘਰ ਦੇ ਹਾਲਾਤ ਤੇ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਜ਼ਰੂਰ ਵੇਖਿਓ। ਮੇਰੇ ਛੋਟੇ ਦੋ ਮਾਸੂਮ ਬੱਚੇ ਆ, ਉਹਨਾਂ ਦਾ ਕੀ ਦੋਸ਼ ਆ? ਉਹ ਸਿਰਫ ਉਹਨਾਂ ਦਾ ਇਹੀ ਦੋਸ਼ ਆ ਵੀ ਉਹ ਮੇਰੇ ਘਰ ਜੰਮੇ ਆ। ਮੇਰੀ ਕਿਸਮਤ ਇਹ ਮਾੜੀ ਆ ਕਿ ਮੇਰੇ ਮਾਪਿਆਂ ਨੇ ਜਾਇਦਾਦ ਵੇਖ ਕੇ, ਪੈਲੀ ਵੇਖ ਕੇ ਮੇਰਾ ਸਾਕ ਕਰ ਘੱਤਿਆ, ਬਕਾਇਦਾ ਬੰਦਾ ਵੇਖ ਕੇ ਸਾਕ ਨਹੀਂ ਕੀਤਾ ਗਿਆ। ਮੈਂ ਆਪਣੇ ਪੇਰੈਂਟਸ ਨੂੰ ਵੀ ਗਲਤ ਸਾਬਤ ਕਰਦੀ ਆ। ਤੇ